ਜੀ ਆ ਵੀ ਜ਼ਰੂਰੀ ਕੰਮ, ਪਹੁੰਚ ਗਏ ਖੇਤ, ਚਾੜਨ ਲੱਗੇ ਆ ਬੱਟਾਂ। ਨਵੀਂ ਕਹੀ ਨਿਕਲਣ ਲੱਗੀ ਆ, ਮੈਂ ਦਸ ਹੋਣੀ ਨਵੀਂ ਕਹੀ ਨਾਲ ਹੀ ਵੱਟ ਚਾੜਨਗੇ। ਛੇ ਜਣੇ ਨਵੀਂ ਕਹੀ ਫੜਾਓ ਬਈ। ਆਹ ਰਹਿ ਗਿਆ ਬਈ ਅੱਧਾ ਕਿੱਲਾ, ਆਪਣੇ ਉਰੇ ਹੈਗਾ ਪੌਣੇ ਪੰਜ ਕਿੱਲੇ। ਸੱਤ ਮਿੰਟਾਂ 'ਚ ਅੱਜ ਲਾਉਣੀ ਆ ਰੇਸ ਫਿਰ। ਲੈ ਵੀ ਇੱਧਰ ਪਚਵੰਜਾ ਸਾਲ ਦਾ ਨੌਜਵਾਨ ਗੱਭਰੂ, ਇੱਧਰ ਸਤਾਈ ਸਾਲ ਦਾ ਬੁੜਾ ਬੰਦਾ। ਕਿਵੇਂ ਤੂੰ ਸਿੱਧੀ ਚਾੜਨੀ ਆ, ਠੀਕ ਆ, ਤੇ ਮੈਂ ਆਹ ਘੁਮਾ ਕੇ ਹੋ ਤੱਕ ਚਾੜੂੰਗਾ। ਦੇਖਦੇ ਆ ਕੌਣ ਪਹਿਲਾਂ ਚਾੜਦਾ। ਇੱਕ ਦੋ ਤਿੰਨ ਚੱਲ ਵੀ।
ਹਾਂ
ਲੈ ਵੀ ਮਿੱਤਰੋ, ਰੇਸ ਲੱਗੀ ਹੋਈ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ। ਉਹ ਜਾਂਦਾ ਉੱਡਿਆ ਨੌਜਵਾਨ, ਉਹ ਮੈਂ ਸਾਲਾ ਰੁਕ ਗਿਆ ਸਾਹ ਲੈਣ, ਮੈਨੂੰ ਲੱਗਦਾ ਮੈਂ ਹਰੂੰਗਾ।
ਮਗਰ ਦਿਖਾ ਦਾਂ ਕਿੱਥੋਂ ਸ਼ੁਰੂ ਹੋਈ ਸੀ।
ਆਹ ਇੱਥੋਂ ਤੁਰੀ ਹੋਈ ਆ।
ਉੱਥੋਂ।
ਦੇਖਦੇ ਆ ਬਈ, ਉਹਦੀ ਸਪੀਡ ਵੱਧ ਆ, ਪੁਰਾਣਾ ਖੁੰਡ ਆ ਬਈ, ਨਵੇਂ ਖੁੰਡ ਸਾਲੇ ਕਾਹਨੂੰ ਕਰਦੇ ਆ ਕੰਮ
ਖੜ ਜਾ, ਸਫਾਈ ਵੀ ਦਿਖਾ ਦਈਏ ਕਿਹੜੇ ਬੰਦੇ ਕਿਹੜੇ ਦੀ ਵੱਧ ਸਫਾਈ ਆ, ਤੇਰੀ ਵੀ ਦਿਖਾਈਏ ਹੁਣ। ਖੜ ਜਾ, ਮੈਨੂੰ ਵਿੱਚ ਹੀ ਆਉਣ ਦੇ। ਹੁਣ ਤੇਰੀ ਸਫਾਈ ਦਿਖਾ ਦਿੰਨੇ ਆ। ਤੇਰੇ ਵਾਲੀ ਤਾਂ ਵੱਟ ਸੌਖੀ ਆ, ਨਾਲੇ ਤੂੰ ਲੱਗਿਆ ਵੀ ਉੱਥੋਂ ਆ ਓਏ।
ਹੈਂ। ਨਹੀਂ ਨਹੀਂ, ਬਰੋਬਰੋਂ ਲੱਗੇ ਆ, ਬਰੋਬਰੋਂ ਲੱਗੇ ਆ।
ਤੂੰ ਚੀਟਿੰਗ ਕਰਦਾ। ਉਹ ਵਿਚਾਲੇ ਤੇਰੀ ਛੱਡੀ ਹੋਈ ਆ ਉਹਦੇ ਕੋਨਾ ਉਹ ਵਾਲਾ।
ਓਏ ਬਰੋਬਰੋਂ, ਉਹ ਸਾਲਿਆ ਬਰੋਬਰੋਂ ਲੱਗੇ ਹੋਏ ਆ, ਵੀਡੀਓ ਦੇਖ ਲਈ।
ਅੱਛਾ,
ਇੱਕ ਦੋ ਤਿੰਨ ਕਹਿ ਕੇ ਸ਼ੁਰੂ ਕੀਤਾ ਆ। ਆ ਗਿਆ ਆ ਗਿਆ ਦਮ ਨਾਲ, ਪੁਰਾਣੇ ਖੁੰਡਾਂ ਸੀ ਵੀ,
ਥੱਲੇ ਵੀ ਫੇਰ ਦਿਆ ਕਰ, ਉੱਤੇ ਉੱਤੇ ਫੇਰੀ ਜਾਂਦਾ। ਨਹੀਂ ਰਹਿਣ ਦੇ, ਤੂੰ ਤਾਂ ਹਾਰ ਗਿਆ।
ਉਹਦੀ ਵੀ ਬਣਾ ਦੇ।
ਬਣ ਗਈ।
ਲੈ ਵੀ ਇਸ ਦਾ ਅੰਤ ਹੋਣ ਵਾਲਾ, ਤੇ ਜਿਵੇਂ ਕਿ ਆਪਾਂ ਜ਼ਿੰਦਗੀ 'ਚ ਹਾਰਦੇ ਹੀ ਆਏ ਆ, ਅੱਜ ਫੇਰ ਹਾਰ ਦਾ ਸਾਹਮਣਾ ਕਰਨਾ ਪੈ ਗਿਆ।
ਸਾਰੇ ਪਾਸੇ ਹੀ ਕੋਈ ਫੀਲਡ ਨਹੀਂ ਛੱਡੀ ਜੀ ਜੇ ਹਾਰ ਨਾ ਦੇਖੀ ਹੋਵੇ।
ਸਾਰੇ ਪਾਸੇ ਹਾਰਦੇ, ਪਰ ਗੇਮਾਂ ਬਈ ਸਾਰੀਆਂ ਦੇ ਜਾਣਦੇ ਆ ਦਾ। ਅੱਜ
ਖੇਡਣੀ ਖੇਡਣੀਆਂ ਆਉਂਦੀਆਂ ਪਰ ਗਾਂਹ ਨਹੀਂ ਪਹੁੰਚਦੇ।
ਅੱਜ ਤੱਕ ਮਿੱਤਰਾਂ ਨੇ ਕਦੇ ਕੀਤੀ ਨਹੀਂ ਕਿਸੇ ਦੀ।
ਉਹ ਪੌੜੀਆਂ ਨਹੀਂ ਹੁੰਦੀਆਂ ਸੌ ਤੱਕ ਵਾਲੀ, ਪਹਿਲੀ ਸਾਰੀਆਂ ਦੀ ਚੜੇ ਆ ਪਰ ਗਾਂਹ ਨਹੀਂ ਕਦੇ ਪਹੁੰਚੇ।
ਸਹੀ ਗੱਲ, ਚੱਲ ਕੋਈ ਨਾ, ਇਹ ਪੁਰਾਣਾ ਬੰਦਾ ਵਾ, ਇਹਨੇ ਬੱਟਾਂ ਹੀ ਚਾੜੀਆਂ ਪੰਜਾਹ ਸਾਲ ਹੋ ਗਏ, ਅਸੀਂ ਨਵੇਂ ਬੰਦੇ ਆ ਸਾਨੂੰ।
ਹੋਰ ਮਾਨ ਸਾਹਿਬ ਉਹਨਾਂ ਨੇ ਕੀਤਾ ਹੀ ਕੀ?
ਆਹੋ ਓਏ ਵੀਡੀਓ ਬਣਾ। ਉਹ
ਹੋਰ ਮਾਨ ਸਾਹਿਬ ਉਹਨਾਂ ਨੇ ਕੀਤਾ ਕੀ ਆ, ਵੱਟਾਂ ਹੀ ਚਾੜੀਆਂ ਹੁਣ ਤੱਕ।
ਪਰ ਇੱਧਰ ਵਾਲੇ ਮਾਨ ਸਾਹਿਬ ਨੇ ਭਾਈ ਖਾਸਾ ਕੁਛ ਕਰਿਆ, ਕਾਮਯਾਬੀ ਕਿਸੇ 'ਚ ਨਹੀਂ ਮਿਲੀ।
ਓਏ ਹੈ ਤਾਂ ਥੋੜਾ ਹੀ ਫਰਕ ਆ, ਮੰਨਦਾ ਗੱਲ ਓਏ? ਐਂ ਤਾਂ ਮੈਂ ਵੀ
ਤੇਰਾ ਵੀ ਬਾਦਲ ਸਰਕਾਰ ਵਾਲਾ ਹਾਲ ਆ, ਜਿਹੜੀਆਂ ਮਰਜ਼ੀ ਚੋਣਾਂ 'ਚ ਖੜ ਜਾ, ਜ਼ਮਾਨਤ ਤੇਰੀ ਜ਼ਬਤੀ ਹੁੰਦੀ ਆ।
ਨਹੀਂ, ਉਹ ਨੇੜੇ ਹੀ ਆ ਮੈਂ ਤਾਂ।
ਤੈਨੂੰ ਇੱਕ ਗੱਲ ਦੱਸਦਾ, ਜਿੱਦਣ ਨਾ ਇਹ ਫੈਸਲਾ ਹੋ ਗਿਆ ਖੇਡਾਂ 'ਚ ਵੀ ਜਿਹੜਾ ਬਾਹਲੀ ਰੇਹ ਖੇਡ 'ਚ ਜਾਂਦਾ ਤੇ ਬੁਰੀ ਤਰ੍ਹਾਂ ਹਾਰਦਾ, ਵੀ ਜਿਵੇਂ ਉਹਨਾਂ ਦੀ ਜ਼ਮਾਨਤ ਜ਼ਬਤ ਹੁੰਦੀ ਆ, ਵੀ ਇਹਨਾਂ ਦੀ ਵੀ ਹੋਵੇ ਨਾ, ਤੇਰੇ ਤਾਂ ਰੇਹ ਖੇ ਥਾਂ ਤੇ ਹੀ ਹੋਇਆ ਕਰੇ।
ਹਾਂ ਹਾਂ, ਚੱਲ ਕੋਈ ਨਾ, ਬੰਦ ਕਰ ਦੇ ਹੁਣ।
ਤੇਰੇ ਤਾਂ ਤੇਰੇ ਤੇ ਤਾਂ ਕਹਿ ਕੇ ਕੈਨੇਡਾ ਵਾਲਿਆਂ ਨੂੰ ਤੇਰੇ ਤਾਂ ਬੈਨ ਲਵਾਉਣਾ ਪੈਣਾ ਵੀ ਬਾਈ ਇਹ ਰੇਹ ਖੇਡ 'ਚ ਜਾਂਦਾ ਪਰ ਜਿੱਤ ਇਹਦੇ ਕਰਮਾਂ 'ਚ ਹੈ ਨਹੀਂ। ਉਹ ਤੇਰੇ ਤੇ ਕਿਸੇ ਨੇ ਕੋਈ ਕਰਾਇਆ ਹੋਣਾ, ਚੈੱਕ ਕਰਾ ਲਾ।
ਸਹੀ ਗੱਲ ਆ।
ਹਾਂ, ਵੀ ਇਹਦਾ ਕੁਛ ਬਣੇ ਨਾ ਤਾਂ ਹੀ ਜਿੱਤ।
ਛੇ ਅਕਤੂਬਰ ਤੋਂ ਬਾਅਦ ਦੇਖਿਓ ਗਾਹ ਪੈਂਦਾ
ਹਾਂ, ਜਨਮ ਦਿਨ ਤੋਂ ਬਾਅਦ।
ਛੇ ਤੋਂ।
ਆਹੋ, ਜਨਮ ਦਿਨ ਤੋਂ ਬਾਅਦ।
ਹਾਂ, ਮੇਰੇ ਚੱਲਦਾ ਢਾਈ ਆ ਸੈੱਟ ਤੇ ਮਾੜਾ ਟਾਈਮ।
ਅੱਛਾ।
ਬਾਹਰ ਆਉ ਜਾ ਤੇ ਦੇਖਣਾ ਕਿੰਨਾ ਜਿੱਤ ਗਿਆ ਤੂੰ। ਰੋਕੀ ਹੁਣ। ਲੈ ਵੀ ਫਰਕ ਤਾਂ ਥੋੜਾ ਹੀ ਆ, ਨੇੜੇ ਆ ਜਾ ਮਾੜਾ ਜਿਹਾ।
ਹੂੰ
ਪੁਰਾਣਾ ਗੁੰਡ ਇੱਥੇ ਤੱਕ ਪਹੁੰਚਿਆ, ਮੈਂ ਉਰੇ ਤੱਕ।
ਹੂੰ
ਮੇਰੇ ਹਿਸਾਬ ਨਾਲ ਦਸ ਫੁੱਟ ਦਾ ਹੀ ਫਰਕ ਆ, ਪਰ ਫਰਕ ਹੈ ਬਈ।
ਹਟ ਜਾ, ਕੈਮਰੇਮੈਨ ਦੀ ਬਾਜੀ ਪੈ ਗਈ ਸੀ,
ਜਿੱਤ ਗਿਆ ਬਈ, ਜਿੱਤ ਗਿਆ। ਮੇਲੋ ਦਾ ਮੁੰਡਾ ਜਿੱਤ ਗਿਆ,
ਪੋਤਾ ਹਾਰ ਗਿਆ।
ਮੇਲੋ ਦਾ ਪੋਤਾ ਹਾਰ ਗਿਆ।
ਉਹ ਜਨਰੇਸ਼ਨ ਦਾ ਫਰਕ ਪੈ ਗਿਆ ਨਾ।
ਉਹ ਚੱਲ ਛੱਡ ਦੇ ਕਹੀ, ਇਹਨੂੰ ਫੜਾ ਦੇ, ਆ ਜਾ। ਉਹ ਟਰੈਕਟਰ ਲੈ ਜਾ ਘਰੇ।
ਹਟ।
ਲਓ ਜੀ, ਆਪਾਂ ਫਿਲਮ ਫੁਲਮ ਦੇਖ ਕੇ ਆ ਗਏ। ਅੱਜ ਕੋਈ ਕੰਮ ਨਹੀਂ ਕਰਾਇਆ, ਡੱਕਾ ਨੀਗਾ ਤੋੜਿਆ ਤੇ ਗਾਲਾਂ ਪੈ ਰਹੀਆਂ ਨੇ ਕਾਫੀ। ਤੇ ਹੁਣ ਵੀ ਆਪਾਂ ਖੇਡਣ ਜਾਣਾ ਵਾ। ਤੇ ਹੁਣ ਮੇਰੇ ਖਿਆਲ ਨਾਲ ਇਹਨਾਂ ਨੇ ਪਾਉਣਾ ਵਾ ਰੇੜਾ। ਰੇੜਾ ਪਾ ਕੇ ਦਿਖਾਉਂਦੇ ਆ ਤੁਹਾਨੂੰ। ਆਹ ਆਪਣੀਆਂ ਵੀਰੇ ਦੋ ਟਰਾਲੀਆਂ ਆਹ, ਜੇ ਕੋਈ ਮੰਗਦਾ ਤਾਂ ਅਸੀਂ ਜ਼ਰੂਰ ਦੇ ਦਈਦੀਆਂ। ਜੇ ਇਹਨੂੰ ਕੋਈ ਮੰਗਦਾ, ਇਹਦੇ 'ਚ ਅਸੀਂ ਕਹਿੰਦੇ ਆ ਕਣਕਾਂ ਜਾਂ ਪਾਥੀਆਂ ਜਾਂ ਬਾਲਣ, ਇਹ ਨਹੀਂ ਜਾਣ ਦਿੰਦੇ ਟਰਾਲੀ ਕਿਸੇ ਕੋ। ਚੌਦਾਂ 'ਚ ਬਣੀ ਹੋਈ ਆ ਆਪਣੀ ਇਹ ਟਰਾਲੀ। ਕੰਮ ਦਾ ਤੋੜਦੇ ਨਹੀਂ ਡੱਕਾ, ਦਿਨੇ ਚਲੇ ਜਾਂਦੇ ਆ ਲੁਧਿਆਣੇ। ਹੁਣ ਆ ਕੇ ਫਿਰ ਕੋਈ ਕੰਮ ਕਰਿਆ ਕੋਈ ਸਵੇਰ ਦੇ ਨੇ? ਕੋਈ ਕਮਾਈ ਵਾਲਾ ਕੰਮ ਕੀਤਾ? ਹੁਣ ਇੱਧਰ ਨੂੰ ਤੁਰ ਪਏ ਗਰਾਊਂਡ ਵੱਲ ਨੂੰ। ਦੂਜੀ ਟੀਮ ਆਈ ਲੱਗਦੀ ਅੱਜ ਖੰਡੂਰ ਦੀ। ਆ ਹਾਰੀ ਹੋਈ ਟੀਮ ਬੈਠੀ ਆ, ਪਹਿਲਾਂ ਹੀ ਦੱਸਦੀ ਆ। ਜੱਗੇ ਬਹੁਤ ਸੋਹਣੇ ਓਏ, ਜਿੱਤਾਂਗੇ ਕਿਵੇਂ ਵਿੱਕੀ? ਬਾਰਾਂ ਦਾ ਸਕੋਰ ਆਪਣੇ ਓਏ। ਉਹ ਹੋ ਗਿਆ, ਅਣਹੋਣੀ ਘਟਨਾ ਵਾਪਰ ਗਈ, ਢੈਬੀ ਦੀ ਟੀਮ ਜਿੱਤ ਗਈ। ਅਣਹੋਣੀ ਘਟਨਾ, ਸੁਪਨੇ 'ਚ ਵੀ ਨਹੀਂ ਸੀਗਾ। ਖੰਡੂਰ ਵਾਲਿਆਂ ਤੋਂ ਬਾਈ ਜਿੱਤ ਗਏ। ਬਹੁਤ ਜਾਣ ਦੀ ਗੱਲ ਆ ਵੀ ਖੁਸ਼ੀ ਸਾਂਭੀ ਨਹੀਂ ਜਾ ਰਹੀ। ਇੱਕ ਪਾਸਾ ਜਿੱਤੇ ਆ ਓਏ, ਅਠਾਈ ਸਾਲਾਂ ਬਾਅਦ ਜਿੱਤੇ ਆ ਆਪਾਂ, ਰਿਕਾਰਡ ਬਣ ਗਿਆ ਖੰਡੂਰ ਤੋਂ। ਹਾਰਦੇ ਹੀ ਆਏ ਸੀ ਹੁਣ ਤੱਕ।
ਫੁੱਦੂ ਖੇਡ ਕੇ ਜਿੱਤੇ, ਫੁੱਦੂ ਖੇਡ ਕੇ।
ਵਧੀਆ ਖੇਡਦੇ ਦੇਖ ਲੈ।
ਸਾਲੇ ਉਹ ਗਰਮੋ ਗਰਮੀ ਦਾ ਦੇਖ ਲਾ, ਆਹ ਗਰਮੀ, ਉਹ ਦੇਖ ਉਧਰ ਗਰਮੀ, ਇੱਧਰ ਗਰਮੀ ਦੇਖ
ਬਾਲ ਲਾ ਕੇ ਬਰੈਕਟਾਂ 'ਚ ਵੱਜਣ ਵਾਲਾ ਬੰਦਾ।
ਆ ਹਾਂ,
ਇੱਧਰ। ਹਾਂ, ਸਾਰੇ ਗਰਮੋ ਗਰਮੀ ਹੋਏ ਪਏ ਆ।
ਪਾਵਰ ਪਲੇ ਪਾਵਰ ਪਲੇ ਦੋ ਓਵਰ ਗਾਲਿਆ ਬੰਦੇ ਨੇ, ਬਲੌਗ ਵਾਲੇ ਨੇ।
ਲਓ ਜੀ, ਦਿਨ ਹੈਗਾ ਇਹ ਅਗਲਾ, ਪਹੁੰਚ ਚੁੱਕੇ ਆ। ਪਹਿਲਾਂ ਮਿਹਨਤ ਲਾਇਆ ਏ, ਉਹਦੀ ਕਲਿੱਪ ਕਲੁੱਪ ਬਣਾਈ ਨਹੀਂ ਕੋਈ। ਤੇ ਹੁਣ ਆ ਗਏ ਖੇਤ ਪੱਠੇ ਵੱਢਣ। ਬੰਦੇ ਸਾਡੇ ਦਾ ਇੱਕ ਦਾ ਡਿੱਗ ਗਿਆ ਫੋਨ, ਉਹ ਚੱਲਿਆ ਰਿਪੋਰਟ ਲਿਖਾਉਣ, ਉਹ ਜਾਂਦਾ ਸਾਈਕਲ ਤੇ ਜਾਊ ਹੁਣ ਤਾਂ ਖਿਜਿਆ ਹੋਇਆ। ਫੋਨ ਵੀ ਬਾਹਲਾ ਮਹਿੰਗਾ ਸੀ, ਆਈਫੋਨ ਪੰਦਰਾਂ ਪ੍ਰੋ ਮੈਕਸ। ਕਮੈਂਟ ਕਰਕੇ ਦੱਸਿਓ ਜੀ, ਬਹੁਤ ਆ ਇੰਨੇ ਕੁ ਪੱਠੇ ਜਾਂ ਹੋਰ ਵੱਢ ਲਈਏ, ਦੱਸਿਓ ਮਾੜਾ ਜਿਹਾ। ਨਹੀਂ ਤੇਰਾ ਵੈਲੀ ਯਾਰ ਤਾਂ ਦਿਨੇ ਦਿਖਾ ਦੂ ਚੰਦ। ਲੋ ਜੀ, ਆਖਰੀ ਕਿੱਲਾ ਰਹਿ ਗਿਆ ਉਧਰ, ਬਾਕੀ ਆ ਕੱਦੂ ਚੱਲਦਾ ਵਾ। ਅੱਜ ਫਸ ਗਏ ਦੁਪਹਿਰੇ ਦੁਪਹਿਰੇ, ਤੇ ਬਸ ਹੁਣ ਕੰਪਲੀਟ ਆ ਬਈ ਆਹ ਕੰਮ ਤਾਂ। ਹੁਣ ਆਪਾਂ ਵਧੀਆ ਬਲੌਗ ਬਣਾਉਣ ਤੇ ਹੀ ਰਹਾਂਗੇ। ਇਹ ਵੀ ਬਲੌਗ ਵਧੀਆ ਵੈਸੇ ਤਾਂ, ਪਰ ਇਹ ਬਲੌਗ 'ਚ ਮੈਨੂੰ ਸਵਾਦ ਘੱਟ ਆ ਰਿਹਾ ਗਰਮੀ ਕਰਕੇ। ਚਲੋ ਹਾਂ, ਆ ਮੇਰਾ ਮੈਂ ਲਿਖਾਈ ਚ ਆਪਦੀ ਲਿਖਤਾ, ਹੁਣ ਜੱਗੇ ਦੀ ਲਿਖਾਈ ਚ ਨਾ ਲਿਖਦਾ ਜੱਗਾ।
ਮੇਰਾ ਪਤਾ ਕਿੰਨਾ ਹੁੰਦਾ ਆ, ਜੇ ਨੂੰ ਤਾਂ ਹੀ ਬਣਾ ਦਿੰਦਾ।
ਨਹੀਂ ਜੇ ਤਾਂ ਸਹੀ ਬਾਈ ਉਹ ਤੂੰ ਵੱਡੇ ਅੱਖਰਾਂ 'ਚ ਹੀ ਲਿਖਦਾ।
ਮੈਂ ਸਾਰਿਆਂ 'ਚ ਹੀ ਵੱਡੇ 'ਚ ਹੀ ਲਿਖਦਾ, ਮੇਰਾ ਪਾਸਪੋਰਟ ਤੇ ਵੀ ਆਈ ਆ।
ਹਾਂ,
ਉਹ ਮੈਂ ਤਾਂ ਪੰਜਾਬੀ 'ਚ ਲਿਖਦਾ ਸੀ, ਮੈਨੂੰ ਕਹਿੰਦੇ ਅੰਗਰੇਜ਼ੀ 'ਚ ਲਿਖਣਾ ਪੈਣਾ, ਮੈਨੂੰ ਛੋਟੇ ਅੱਖਰ ਆਉਂਦੇ ਨਹੀਂ ਸੀਗੇ, ਵੱਡੇ ਅੱਖਰਾਂ 'ਚ ਲਿਖ
ਦੇਖ
ਜੱਗੇ ਜੱਗਾ ਤਾਂ ਪਿੱਛੇ ਰਹਿ ਗਿਆ, ਜੱਗੇ ਦੀ ਲਿਖਾਈ ਨਹੀਂ ਸੋਹਣੀ।
ਬੈਠਾ, ਹੁਣ ਉਹੀ ਚੱਲਦੇ ਨੇ। ਆ ਪਹਿਲਾਂ ਚਲਾ ਕੇ ਦੇਖਾ ਮਾਸਟਰ, ਆ ਪੈਨਸਲ ਨਾਲ ਲਿਖਣਾ।
ਨਾ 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 ਜਿਹੜੇ ਮਰਜ਼ੀ ਲਿਖ।
ਆਉਂਦਾ ਨਹੀਂ ਪੈਨਸਲ।
ਹੈ ਮਨੀ ਦੀ ਤਾਂ ਰਾਈਟਿੰਗ ਬਹੁਤ ਸੋਹਣੀ ਆ।
ਨਹੀਂ, ਬਾਹਲੀ ਸੋਹਣੀ ਨਹੀਂ ਹੈਗੀ।
ਹੈਗਾ ਤੇਰੇ ਤੇ।
ਘੁੰਮਦਾ ਦੇ ਲਾ, ਵੱਡੀ ਕਰਕੇ ਬਣਾ, ਜ਼ੂਮ ਕਰਕੇ।
ਹੂੰ। ਉਹ ਦੇ ਘੁੰਮ ਗਿਆ ਢਿੱਲਾ। ਲੈ। ਮਨੀ ਦੀ ਵੀ ਅੱਖ ਘੁੰਮਦੀ ਆ ਉਹਦੇ।
ਨਹੀਂ ਨਹੀਂ, ਮੈਨੂੰ ਦੇ ਦਾ, ਉਹਦੇ ਉਹ ਅੰਗੂਠੇ ਥੱਲੇ ਕਰ ਲਈ ਉਹਨੇ, ਅੰਗੂਠੇ ਨੇ ਮੈਂ ਦਿੱਤੀ ਅੱਖ।
ਹੂੰ। ਇਹ ਤਾਂ ਹੈ।
ਉਹਦੇ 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 ਅੰਗੂਠੇ।
ਬਈ ਤੇਰਾ ਅੱਜ ਰੱਸਾ ਕਿਵੇਂ ਖੁੱਲਿਆ ਘਰੋਂ?
ਮੇਰਾ ਮੇਰਾ ਖੁੱਲਿਆ ਨਹੀਂ ਸੀ, ਮੈਂ ਤੜਾ ਕੇ ਭੱਜ ਗਿਆ।
ਕੱਲ ਸੁਣ ਤਾਂ ਜੀ, ਕੱਲ ਮੇਰੇ ਮਾਮੇ ਦਾ ਮੁੰਡਾ ਮੈਨੂੰ ਫੋਨ ਕਰਕੇ ਕਹਿੰਦਾ ਕਹਿੰਦਾ ਤੂੰ ਘਰੇ ਕਹਿੰਦੀ ਵੀ ਮੈਂ ਤੂੰ ਮੇਰੇ ਨਾਲ ਆ, ਅੱਜ ਤੂੰ ਮੈਨੂੰ ਆਹ ਗੱਲ ਕਹਿਤੀ। ਸਹੁੰ ਲੱਗੇ ਗੁਰਦਾ ਦੀ ਸਹੁੰ ਲੱਗੇ, ਦੋ ਗੱਲਾਂ ਹੋ ਗਈਆਂ।
ਠੀਕ ਆ।
ਕੀ ਹੁਣ ਕਹਿਣਾ ਚਾਹੁੰਦਾ ਤੂੰ?
ਮੈਂ ਕਿਹੜਾ ਚੌੜਾ ਬਾਬਾ ਬਈ, ਜੜ ਕੇ ਥੋੜੀ ਬਹੁਤ ਆਜ਼ਾਦੀ ਮਿਲਣੀ ਚਾਹੀਦੀ ਹੈ ਘਰੋਂ ਨਿਕਲਣ ਦੀ, ਹਨਾ।
ਹਾਂ ਬਈ ਟੌਰ ਅੱਜ ਤਾਂ ਓਏ, ਅੱਜ ਤਾਂ ਟੌਰ ਆ ਪੂਰੀ।
ਮੈਨੂੰ ਫੋਨ ਹੈ ਯਾ ਫੋਨ ਇੰਨੇ ਆਏ ਹਨਾ, ਫੋਨ ਇੰਨੇ ਜ਼ਿਆਦਾ ਆਏ ਘਰੋਂ।
ਓਏ ਜੀ, ਜੇ ਮੈਂ ਤੈਨੂੰ ਪੰਪ ਦੇ ਕੇ ਟੀ ਸ਼ਰਟ ਸ਼ਰਟ ਪਵਾਤੀ ਤਾਂ ਇਹਦਾ ਮਤਲਬ ਇਹ ਥੋੜੀ ਆ।
ਵੀ ਪਾਉਣੀ ਚਾਹੀਦੀ ਹੈ ਤੈਨੂੰ।
ਵੀ ਮੈਂ ਸੋਹਣਾ ਨਹੀਂ ਲੱਗਦਾ ਯਾਰ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ
ਮੈਂ ਕਿਹਾ ਜੇ ਮੈਂ ਪੰਪ ਦੇ ਕੇ ਤੈਨੂੰ ਸ਼ਰਟ ਪਵਾਤੀ ਤਾਂ ਇਹਦਾ ਮਤਲਬ ਪੰਪ 'ਚ ਆਉਣਾ ਤਾਂ ਨਹੀਂ ਚਾਹੀਦਾ।
ਓ ਯਾਰ ਇਹਨਾਂ ਤੋਂ ਪੁੱਛ ਲੈ ਜੇ ਜੌਬ ਕਰ ਹੋਵੇ ਵੀ ਹਾਂ ਕੋਈ ਮਾਡਲ ਚਾਹੀਦਾ ਹੋਇਆ ਮੈਂ ਹੈਗਾ।
ਹੋ ਗਈ ਸਟ੍ਰੀਕ।
ਕੀ ਪਾਉਣੀ ਹੈ ਪਹਿਲਾਂ? ਸਟ੍ਰੀਕ।
ਪਤਾ ਨੀ ਕੀ ਸਮਝੀ ਜਾਂਦੇ ਹਲੇ,
ਖਿੱਚੋ ਕੰਮ।
ਖਿੱਚੀ ਜਾਂਦਾ ਹੈ।
ਜ਼ੋਰ ਲਵਾਤਾ ਜਿੱਥੇ ਤੇਰਾ। ਮੂੰਹ ਦੇਖੋ ਮੇਰੇ ਸਾਰਿਆਂ ਦਾ ਜ਼ੋਰ ਲੱਗ ਗਿਆ।
ਭੈਣ ਦਾ ਇੰਜਣ ਕਰਾਤਾ, ਜ਼ੋਰ ਇੱਧਰ ਲਵਾਈ ਜਾਂਦੇ ਆ।
ਹਾਂ ਆਈਟਮ ਆਈ ਜਾਂਦਾ।
ਓਏ ਭਲਵਾਨ ਵਾਲਾ ਕੰਮ ਕੀਤਾ ਪਿਆ।
ਸਹੀ ਗੱਲ ਆ। ਖਿੱਚਦੇ ਖਿੱਚਦੇ ਜੈਸੇ ਤੂੰ ਹੀ ਆ ਓਏ। ਉਹ ਪੀਸ ਰਹਿ ਗਿਆ ਜੈਸੇ ਇੱਕ ਤੇਰਾ।
ਅਜੇ ਮੈਂ ਡਾਈਟਿੰਗ ਕਰਨੀ ਆ ਸਾਲੋ।
ਅਹ ਮੈਂ ਕਿੱਥੇ ਆ? ਮੈਂ ਤਾਂ ਦੇ ਵਿੱਚ ਵਿੱਚ ਵਾਲਾ ਆ।
ਓਏ ਓਏ ਮੈਂ ਡਾਈਟਿੰਗ ਕਰਨੀ ਆ ਅਜੇ।
ਡਾਈਟਿੰਗ ਹੀ ਆ ਬਸ ਸਾਰੇ। ਲੈ ਵੀ ਢੈਪੀ ਵਾਲਾ, ਢੈਪੀ ਵਾਲਾ ਭਲਵਾਨ ਆਏ ਛੋਟਾ ਬੰਦੇ ਲਾ ਕੇ ਹੰਦਾ।
ਨਮੂਨੇ ਖਾ।
ਗੱਲ ਇਹ ਹੋਈ ਸੀ ਵੀ ਜੇ ਕੋਈ ਬਚ ਗਿਆ ਤਾਂ ਬਿੱਲ ਤੁਹਾਡੇ ਸਿਰ, ਨਹੀਂ ਚਲੋ ਮਨੀ ਵੀਰੇ ਸਿਰ। ਤਾਂ ਹੁਣ ਕੁਝ ਵੀ ਬਚਿਆ ਨਹੀਂਗਾ, ਸਾਰੇ ਵਿਜੇਤਾ ਨੇ। ਚੱਕ ਬਰਗਰ ਵੀ ਨਹੀਂ ਛੱਡਿਆ। ਆਹ ਦੇਖ ਲਓ ਬਈ, ਇੱਥੇ ਕੋਈ ਮਾਲਕ ਨਹੀਂ। ਤਿੰਨ ਗੇਰੀ ਹਾਰਨ ਮਾਰਤਾ।
ਆ ਦੇ ਆ ਗਿਆ
ਆ ਆ ਗਿਆ ਹੁਣ, ਆ ਆ ਗਿਆ। ਤਿੰਨ ਹਾਰਨ ਮਾਰਦੇ ਆ ਦੇ। ਆ ਜਾ ਹੁਣ, ਆ ਜਾ ਚੱਲੀਏ, ਚੱਲ ਚੱਲ ਚੱਲੀਏ। ਆ ਆ ਗਿਆ ਬਾਈ ਹੁਣ। ਔਖਾ ਯਾਰ, ਇਹ ਪੰਜਾਬ ਆ, ਇਹ ਇਹਨਾਂ ਨੂੰ ਹੈ ਨਹੀਂ ਕੋਈ ਫਿਕਰ ਫੁਕਰ ਬੰਦਿਆਂ ਨੂੰ। ਆਹ ਦੇਖ ਲਓ।
ਚੋਰ ਜੀ ਯਾਰ, ਕੇਲੇ ਖਾ ਕੇ ਤਗੜਾ ਹੋਣ ਨੂੰ ਫਿਰਦਾ ਦੱਸ।
ਉਹ ਨਹੀਂ, ਉਹ ਬੰਦੇ ਦੇ ਦੇਖ ਲੈ ਵੀ ਤੂੰ ਦੁਕਾਨ ਤੇ ਤਾਂ ਰਹਿ ਆਪਦੀ ਤੇ।
ਉਹ ਦੁਕਾਨ ਤੇ ਨਹੀਂ ਕਹਿੰਦਾ।
ਆ ਦਵਿੰਦਰ ਆ ਗਿਆ।
ਓਏ ਰੁਕ ਜਾ,
ਓਏ ਓਏ ਖੜ ਜਾ ਤੇਰੀ।
ਤੁਹਾਨੂੰ ਦਾ ਕੇਲਾ ਹੱਥ ਨਹੀਂ ਲਾਉਣ ਦਿੰਦਾ ਮੈਂ।
ਇਹ ਫਿਰ ਕਿਹਨੂੰ ਆ?
ਭਾਇਆ ਮੈਂ ਘਰੇ ਜਾ ਕੇ ਤਕੜਾ ਹੋਣਾ।
ਆਹੋ ਹੋਰ ਨਾ ਉਹ ਦੇਖ ਤੂੰ ਅੱਧਾ ਕੇਲਾ।
ਉਹ ਇੰਨੇ ਨਾਲ ਨਹੀਂ ਵੱਟ ਪੈਟਦੇ,
ਓਏ ਮਸਲ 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 ਤਕੜਾ ਹੋਣਾ ਇਹਦਾ।
ਇੰਨਾ ਜ਼ਿਆਦਾ ਤੁੱਤ ਨਹੀਂ ਲਾਉਣ ਦੇਣਾ ਤੁਹਾਨੂੰ ਕੇਲਿਆਂ ਨੂੰ। ਘਰੇ ਲੈ ਕੇ ਜਾਣੇ ਆ ਮੈਂ। ਸਾਲੇ ਬਦਤਮੀਜ਼, ਕਹਿੰਦਾ ਇੰਨੇ ਕੇਲੇ ਕੀ ਕਰਨੇ ਆ?
ਮੈਂ ਤਾਂ ਕਿਹਾ ਕਿਤੇ ਸਾਨੂੰ ਆ ਚਾਰ ਚਾਰ ਇਹ ਜੱਸੇ ਨੂੰ ਹੋਈ ਆ ਕਬਜ਼।
ਚਾਰ ਚਾਰ ਕੇਲਾ ਸਾਲਾ ਕਬਜ਼ ਤਾਂ ਕਰਦੇ ਆ।
ਕਬਜ਼ੇ ਦਾ ਕਰਦੇ ਜੱਗੇ, ਆਪਾਂ ਚਾਰ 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 ਕੇ ਦਿਖਾ ਲਾ ਬਸ, ਪੰਜਵਾਂ ਨਾ ਕੱਢੀ ਗੇਲਾ।
ਉਹ ਜੇ ਖਾਣੇ ਆ ਮੈਂ।